ਅਸੀਂ ਰਵਾਇਤੀ ਢੰਗ ਦੇ ਨਾਲ ਮੂਲ ਮੰਤਰ ਦਾ ਪਾਠ ਕਰਕੇ ਆਪਣੀ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ ਹੈ। ਔਰ ਬੜੇ ਪਿਆਰ ਸਤਿਭਾਵਨਾ ਦੇ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ। ਔਰ ਬੜੇ ਅਨਮੋਲਿਏ ਵਿਚਾਰ ਜਿਹੜੇ ਨੇ ਉਹ ਇੱਥੇ ਲੀਡਰ ਸਾਹਿਬਾਨ ਨੇ ਦਿੱਤੇ ਨੇ। ਔਰ ਉਹਨਾਂ ਵਿਚਾਰਾਂ ਦੇ ਉੱਤੇ ਅਮਲਦਾਰੀ ਕਰਦੇ ਹਾਂ। ਇੱਕ ਤਾਂ ਸੀ ਫੈਸਲਾ ਕੀਤਾ ਹੈ ਕਿ ਸਰਦਾਰ ਇਕਬਾਲ ਸਿੰਘ ਜੀ ਝੁੰਡਾ ਬੈਠੇ ਨੇ। ਇਨਾਂ ਦੀ ਅਗਵਾਈ ਦੇ ਵਿੱਚ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕਰਨ ਦੀ ਜਿਹੜੀ ਆ ਡਿਊਟੀ ਲਗਾ ਦਿੱਤੀ ਗਈ ਹੈ ਜੋ 1 ਮਹੀਨੇ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸਕਾਲਰਸ ਨੇ ਵਿਦਵਾਨ ਨੇ ਜਾਂ ਪਬਲਿਕ ਡੋਮੇਨ ਦੇ ਵਿੱਚ ਜਿਹੜੀ ਆ ਗੱਲ ਰੱਖ ਕੇ ਤੇ ਪਬਲਿਕ ਦੀ رائے ਲੈ ਕੇ ਪੰਜਾਬੀਆਂ ਦੀ رائے ਲੈ ਕੇ ਸਿੱਖਾਂ ਦੀ رائے ਲੈ ਕੇ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕੀਤਾ ਜਾਏਗਾ ਜਿਦੇ ਵਿੱਚ ਦੱਸਿਆ ਜਾਏਗਾ ਕਿ ਆਸੀਂ ਕਰਨਾ ਕੀ ਹੈ ਪੰਜਾਬ ਦੀ ਬਿਹਤਰੀ ਲਈ ਅਸੀਂ ਦੂਸਰੀਆਂ ਪਾਰਟੀਆਂ ਦੇ ਨਾਲੋਂ ਵੱਖਰੇ ਕਿਵੇਂ ਆ ਇਹ ਗੱਲ ਸਾਡੇ ਵਿਜ਼ਨ ਡਾਕੂਮੈਂਟ ਦੇ ਵਿੱਚ ਹੋਏਗੀ ਅਸੀਂ ਪੰਜਾਬ ਨੂੰ ਉੱਪਰ ਕਿਵੇਂ ਉਠਾ ਸਕਦੇ ਹਾਂ ਇਹ ਵਿਜ਼ਨ ਵਿਜ਼ਨਰੀ ਜਿਹੜਾ ਸਾਡਾ ਪੇਪਰ ਆਏਗਾ ਉਹਦੇ ਵਿੱਚ ਜਿਹੜੀ ਇਹ ਗੱਲ ਐਡ ਹੋਊਗੀ ਤੇ ਉਹੀ ਸਾਡਾ ਜਿਹੜਾ ਫਿਰ ਏਜੰਡਾ ਹੋਏਗਾ ਤੇ ਉਹਦੇ ਤੇ ਅਸੀਂ ਜਿਹੜਾ ਕੰਮ ਕਰਾਂਗੇ ਦੂਜਾ ਜ ਜਸਟਿਸ ਨਿਰਮਲ ਸਿੰਘ ਜੀ ਬੈਠੇ ਨੇ ਇਹਨਾਂ ਦੀ ਗਵਾਹੀ ਦੇ ਵਿੱਚ ਇੱਕ ਲੀਗਲ ਟੀਮ ਦਾ ਗਠਨ ਕੀਤਾ ਜੋ ਵੀ ਕਾਨੂੰਨੀ ਵੈਦਤਾਵਾਂ ਨੇ ਉਹ ਟੀਮ ਜਿਹੜੀ ਹੈ ਉਹ ਸਾਰਾ ਉਹਦਾ ਦੇਖਪੈਲ ਕਰੇਗੀ ਵਰਕਿੰਗ ਕਮੇਟੀ ਦੇ ਗਠਨ ਕਰਨ ਲਈ ਵਿਚਾਰਾਂ ਹੋਈਆਂ ਨੇ ਵਰਕਿੰਗ ਕਮੇਟੀ ਜਨਰਲ ਹਾਊਸ ਦੀ ਪ੍ਰਵਾਨਗੀ ਦੀ ਆਸ ਨੇ ਉੱਤੇ ਅਸੀਂ ਤਿਆਰ ਕਰਨ ਜਾ ਰਹੇ ਹਾਂ ਔਰ ਵਰਕਿੰਗ ਕਮੇਟੀ ਸਾਡੀ ਜਿਹੜੀ ਹੈ ਉਹ ਪਾਵਰਫੁੱਲ ਕਮੇਟੀ ਹੋਏਗੀ ਸਾਰੇ ਜਿਹੜੇ ਡਿਸੀਜਨ ਹੈ ਪਾਰਟੀ ਦੇ ਉਹ ਇਕੱਲੇ ਪ੍ਰਧਾਨ ਵੱਲੋਂ ਨਹੀਂ ਬਲਕਿ ਵਰਕਿੰਗ ਕਮੇਟੀ ਦੇ ਵਿੱਚ ਸਾਂਝੇ ਰਹਿ ਮਸ਼ਵਰੇ ਦੇ ਨਾਲ ਲਏ ਜਾਇਆ ਕਰਨਗੇ ਕਿਉਂਕਿ ਇਹ ਇਹ ਪਾਰਟੀ ਜਿਹੜੀ ਹੈ ਡੈਮੋਕਰੈਟਿਕ ਢੰਗ ਦੇ ਨਾਲ ਹੀ ਕੰਮ ਕਰੇਗੀ ਡੈਮੋਕਰੈਟਿਕ ਪਾਰਟੀ ਹੈ ਔਰ ਡੈਮੋਕਰੈਟਿਕ ਢੰਗ ਦੇ ਨਾਲ ਲੋਕਤਾਂਤ੍ਰਿਕ ਢੰਗ ਦੇ ਨਾਲ ਹੀ ਜਿਹੜਾ ਉਹ ਕਾਰਜ ਕਰੇਗੀ। ਔਰ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਚੁਣਨੇ ਨੇ ਜਾਂ ਸਰਕਲ ਪ੍ਰਧਾਨ ਚੁਣਨੇ ਨੇ ਉਹ ਵੀ ਅਸੀਂ ਡੈਲੀਗੇਟਾਂ ਦੇ ਵਿੱਚੋਂ ਹੀ ਜਿਹੜਾ ਚੁੜ ਕੇ ਥੱਲੋ ਚੁੜ ਕੇ ਸਾਡੇ ਆਉਣੇ ਨੇ। ਕੋਈ ਇਹ ਨਹੀਂ ਹੈ ਕਿ ਪ੍ਰਧਾਨ ਆਪਣੀ ਮਰਜ਼ੀ ਦੇ ਨਾਲ ਜ਼ਿਲ੍ਹਾ ਪ੍ਰਧਾਨ ਥਾਪ ਦੇ ਤੇ ਸਰਕਲ ਪ੍ਰਧਾਨ ਥਾਪ ਦੇ। ਇਹ ਗੱਲ ਹੁਣ ਬਿਲਕੁਲ ਨਹੀਂ ਹੋਏਗੀ। ਉਹਦੇ ਲਈ ਆਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਇਹ ਡੈਲੀਗੇਟਾਂ ਦੇ ਵਿੱਚੋਂ ਜਾ ਕੇ ਜ਼ਿਲ੍ਹਾ ਪ੍ਰਧਾਨਾਂ ਦੀ ਸਰਕਲ ਪ੍ਰਧਾਨਾਂ ਦੀ ਜ ਜੋ ਵੀ ਹੈ ਉਹ ਚੋਣ ਜਿਹੜੀ ਹੈ ਉਹ ਕਰਵਾਉਣਗੇ। ਤੇ ਤਾਂ ਕਿ ਲੋਕਤਾਂਤ੍ਰਿਕ ਢੰਗ ਦੇ ਨਾਲ ਸਾਡੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਜ਼ਿਲ੍ਹਿਆਂ ਦੇ ਵੀ ਹੈ ਉਹ ਜਿਹੜੇ ਆ ਚੁਣ ਕੇ ਜਿਹੜਾ ਹੈ ਉਹ ਹੁਣ ਤੇ ਲੋਕਾਂ ਲਈ ਕੰਮ ਕਰਨ ਇਹ ਕੁਝ ਫੈਸਲੇ ਜਿਹੜੇ ਆ ਇਸੇ ਤਰ੍ਹਾਂ ਇੱਕ ਇਸਤਰੀ ਅਕਾਲੀ ਦਲ ਜਿਹੜਾ ਹੈ ਉਹਦਾ ਅਸੀਂ ਵਿੰਗ ਦਾ ਗਠਨ ਕਰਨਾ ਉਹਦੇ ਲਈ ਵੀ ਅਸੀਂ ਬੀਬੀ ਜਗੀਰ ਕੌਰ ਜੀ ਦੀਆਂ ਸਵਾਵਾਂ ਕਿਉਂਕਿ ਇਹਨਾਂ ਨੇ ਲੰਮਾ ਸਮਾਂ ਜਿਹੜਾ ਇਸਤਰੀ ਅਕਾਲੀ ਦਲ ਨੂੰ ਇਸਤਰੀ ਵਿੰਗਾ ਨੂੰ ਰਨ ਕੀਤਾ ਤੇ ਇਹਨਾਂ ਦੀਆਂ ਸਵਾਵਾਂ ਅਸੀਂ ਜਿਹੜੀਆਂ ਉਹ ਲੈਣ ਵਾਸਤੇ ਜਿਹੜਾ ਹੈ ਇਹਨਾਂ ਨੂੰ ਅਪੀਲ ਕੀਤੀ ਹੈ ਤੇ ਇਹ ਕੁਝ ਸਾਡੇ ਅੱਜ ਫੈਸਲੇ ਹੋਏ ਨੇ ਤੇ ਅੱਗੋਂ ਵੀ ਜਿਹੜਾ ਹੈ ਅਸੀਂ ਸਾਂਝੇ رائے مشورے ਦੇ ਨਾਲ ਹੀ ਜਿਹੜਾ ਹੈ ਉਹ ਫੈਸਲਾ ਕਰਿਆ ਕਰਾਂਗੇ ਇਹ ਨਹੀਂ ਹੈ ਕਿ ਪ੍ਰਧਾਨ ਨੇ ਹੁਕਮ ਕਰਤਾ ਤੇ ਹੋ ਗਿਆ ਤੇ ਪ੍ਰਧਾਨ ਨੇ ਆ ਕਰਤਾ ਤੇ ਹੋ ਗਿਆ ਇਸ ਤਰ੍ਹਾਂ ਦੀ ਗੱਲ ਕੋਈ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਹੋਏਗੀ ਪਾਰਟੀ ਦਾ ਪੁਰਾਣਾ ਖਾਸਾ ਨਵੀਆਂ ਲੀਹਾਂ ਦੇ ਉੱਤੇ ਅਸੀਂ ਕਾਇਮ ਕਰਕੇ ਚੱਲਾਂਗੇ ਇੱਕ ਅਪੀਲ ਹੈ ਜਿਹੜਾ ਤੁਹਾਡੀ ਪਾਰਟੀ ਦੇ ਰਜਿਸਟ੍ਰੇਸ਼ਨ ਵਾਸਤੇ ਇਲੈਕਸ਼ਨ ਕਮਿਸ਼ਨ ਜਿਹੜਾ ਟੂਰ ਕਮਿਸ਼ਨ ਹੈ ਉਹਦੇ ਕੋਲ ਵੀ ਤੁਸੀਂ ਕੋਈ ਅਪੀਲ ਉਹਦੇ ਲਈ ਅਸੀਂ ਲੀਗਲ ਟੀਮ ਦਾ ਗਠਨ ਕਰਤਾ ਉਹ ਸਾਰਾ ਕੁਝ ਇਹ ਦੇਖੇਗੀ ਇਸੇ ਕਰਕੇ ਲੀਗਲ ਟੀਮ ਦਾ ਅਸੀਂ ਗਠਨ ਕੀਤਾ ਤੇ ਅਪੀਲ ਹੈ ਜਿਹੜੇ ਵੀ ਉਸ ਪਗੋੜੇਦਾਲ ਦੇ ਵਿੱਚ ਬੈਠੇ ਆਗੂ ਵੈਸੇ ਤਾਂ ਬਹੁਤ ਸਾਰੇ ਨਾਲ ਸਾਡੇ ਸੰਪਰਕ ਹੈਗੇ ਨੇ ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਆਂ ਲੈਕਿਨ ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆ ਕਿ ਤੁਸੀਂ ਹੁਣ ਆਓ ਆਪਾਂ ਆ ਕੇ ਰਲ ਮਿਲ ਕੇ ਪੰਜਾਬ ਨੂੰ ਮਜ਼ਬੂਤ ਕਰੀਏ ਪਰਿਵਾਰਵਾਦ ਦੀ ਰਾਜਨੀਤੀ ਚੋਂ ਆਪਾਂ ਬਾਹਰ ਨਿਕਲ ਕੇ ਆਪਾਂ ਪੰਜਾਬ ਦੇ ਭਲੇ ਲਈ ਰਾਜਨੀਤੀ ਕਰੀਏ ਜੀ ਯਾਨੀ ਜੀ ਪਾਰਟੀ ਵਾਲਿਆਂ ਨੂੰ ਪਾਰਟੀ ਵਾਲਿਆਂ ਨੂੰ ਤੁਕ ਨੂੰ ਕਰ ਦੋ ਜੀ ਚੈਨਲ ਦੇ ਉੱਤੇ ਉਹ ਕਹਿੰਦੇ ਕਿ ਨਰਿੰਦਰ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਸੀ ਉਹ ਗਿਆਨੀ ਹਰਕ ਸਿੰਘ ਉਹਨਾਂ ਨੇ ਕਹਿਣ ਤੇ ਕੀਤਾ ਸੀ ਉਹਨਾਂ ਦੀ ਕਿਸੇ ਗੱਲ ਦਾ ਅਸੀਂ ਜਵਾਬ ਨਹੀਂ ਦੇਣਾ ਜੀ ਤੇ ਨਹੀਂ ਸਾਨੂੰ ਜ਼ਰੂਰਤ ਹੈ ਅਸੀਂ ਆਪਣਾ ਹੁਣ ਕੰਮ ਕਰਨਾ ਹੈ ਆਪਣੀ ਅਸੀਂ ਲੀਕ ਵੱਡੀ ਕਰਨੀ ਹੈ ਉਹ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਕਿਹੜੇ ਦੋਸ਼ ਲਾਉਂਦੇ ਆ ਕਿਹੜੇ ਨਹੀਂ ਦੋਸ਼ ਲਾਉਂਦੇ ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਬੱਦਤ ਨਹੀਂ ਹੈ ਕੋਈ ਮਜਬੂਰ ਨਹੀਂ ਹੈ ਜੇ ਤੁਸੀਂ ਤਾਂ ਕਿ ਅਸੀਂ ਕਾਰਵਾਈ ਕਰਾਂਗੇ ਸਾਡਾ ਨਾਮ ਜੁਕਰੋ ਉਹਨਾਂ ਨੂੰ ਕਹੋ ਜੀ ਇੱਕ ਵਾਰੀ ਛੱਡ ਕੇ 100 ਵਾਰੀ ਕਰੋ ਔਰ ਅਸੀਂ ਜੇਲ੍ਹ ਜਾਣ ਵਾਸਤੇ ਬਿਲਕੁਲ ਤਿਆਰ ਹੈ ਜੀ ਕੋਈ ਜਿਹੜਾ ਨਹੀਂ ਗਿਆ ਉਹ ਕਹਿੰਦੇ ਕਿ ਪ੍ਰਧਾਨ ਸਾਹਿਬ ਪਹਿਲਾਂ ਕਹਿੰਦੇ ਸੀ ਕਿ ਜਿਹੜੇ ਅੱਡ ਅੱਡ ਚੁੱਲ੍ਹੇ ਵਾਲੀ ਬੈਠੇ ਹੋ ਉਹਨਾਂ ਨੂੰ ਸਮੇਟ ਲਓ ਇੱਕ ਜਗ੍ਹਾ ਇਕੱਠੇ ਹੋ ਜਾਓ ਇੱਕ ਮੰਚ ਤੇ ਇਕੱਠੇ ਹੋ ਜਾਓ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਾਟਬੁੱਕ ਧੜੇ ਸੀ ਤੇ ਉਹ ਕਹਿੰਦੇ ਹੁਣ ਆਪਣਾ ਵੱਖਰਾ ਚੁੱਲਾ ਬਣਾ ਕੇ ਉਹਦੇ ਚ ਬਾਲਣ ਦੇਈ ਜਾਂਦੇ ਆ ਤੇ ਮੈਂ ਬਹੁਤ ਵਧੀਆ ਸਵਾਲ ਕੀਤਾ ਮੈਂ ਕੱਲ ਵੀ ਇਹ ਗੱਲ ਕਹੀ ਹੈ ਔਰ ਉਸ ਦਿਨ ਅਖੀਰਸਤ ਵੀ ਇਹ ਗੱਲ ਕਹੀ ਸੀ ਕਿ ਇਹ ਆਦੇਸ਼ ਹੋਇਆ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਲਓ ਤੇ ਬਾਕੀ ਧੜੇ ਨੇ ਜਿਹੜਾ ਸੁਧਾਰ ਲਹਿਰ ਦੇ ਨਾਂ ਹਟ ਚੱਲ ਰਿਆ ਸੀ ਉਹਨੇ ਉਸੇ 2 ਦਸੰਬਰ ਦੀ ਸ਼ਾਮ ਨੂੰ ਅਸ ਉਹ ਰਜ਼ਾਇਨ ਕਰਕੇ ਜਿਹੜਾ ਹੈ ਉਹ ਬਹਿ ਗਏ ਸੀ ਤਾਂ ਇਹ ਵੱਡੀ ਤਰਸੀ ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਆਵਾਜ਼ ਮਾਰਨ ਦਾ ਕਿ ਭਾਈ ਤੁਸੀਂ ਅਸਤੀਫੇ ਦੇ ਦਿੱਤੇ ਆ ਹੁਣ ਆਓ ਬੈਠੀਏ ਰਲ ਮਿਲ ਕੇ ਇਹ ਸਤ ਮੈਂ ਮੇਰੀ ਕਮੇਟੀ ਨੂੰ ਮਾਨਤਾ ਦੇਣੀ ਇਹਨਾਂ ਨੂੰ ਚਾਹੀਦੀ ਸੀ ਜਿਹੜੀ ਅਕਾਲ ਤੱਕ ਸਭ ਤੋਂ ਬਣੀ ਸੀ ਇਹਨਾਂ ਨੇ ਬਿਲਕੁਲ ਨਹੀਂ ਦਿੱਤੀ ਇਸ ਕਰਕੇ ਭਗਾੜੇ ਇਹ ਨੇ ਜਰ ਕਹਿੰਦੇ ਜੀ ਤੁਸੀਂ ਜਿਹੜੀ ਸਪੀਚ ਦਿੱਤੀ ਸੀ ਉਸ ਦਿਨ ਦੀ ਜਿਹੜੇ ਅਮਰਿਤਪਾਲ ਸਿੰਘ ਉਹਨਾਂ ਦਾ ਕandidate ਲਿਆ ਉਹਦੇ ਬਾਰੇ ਤੁਸੀਂ ਕੋਈ ਰੈਫਰੈਂਸ ਵੀ ਦੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਧੜੇ ਨੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਆਓ ਅਸੀਂ ਸਾਂਝੇ ਕਾਮਨ ਮਿਨਿਮਮ ਅਸੰਦੇ ਦੇ ਉੱਤੇ ਇਕੱਠੇ ਹੋਈਏ ਪੰਜਾਬ ਦੀ ਬਿਹਤਰੀ ਲਈ ਪੰਥ ਦੀ ਬਿਹਤਰੀ ਲਈ ਪੰਜ ਮੈਂਬਰੀ ਕਮੇਟੀ ਪਹਿਲਾਂ ਗਈ ਵੀ ਸੀ ਅਮਰਤਪਾਲ ਸਿੰਘ ਦੇ ਘਰੇ ਜੀ ਉਸ ਦਿਨ ਕੀ ਹੋਇਆ ਉਹਦੇ ਬਾਰੇ ਜਾਣਕਾਰੀ ਨਹੀਂ ਲੇਕਿਨ ਅਸੀਂ ਅਪੀਲ ਕਰਦੇ ਆ ਤੇ ਅਸੀਂ ਭਾਈ ਅਮਰਤਪਾਲ ਸਿੰਘ ਦੀ ਪਾਰਟੀ ਜਾਂ ਉਹਨਾਂ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਵੀ ਹਰ ਇੱਕ ਜਿਹੜਾ ਵੀ ਪੰਥ ਔਰ ਪੰਜਾਬ ਦਾ ਭਲਾ ਚਾਹੁੰਦਾ ਹੈ ਜਿਹੜੀ ਵੀ ਪਾਰਟੀ 'ਚ ਬੈਠਾ ਅਸੀਂ ਸਭ ਨੂੰ ਅਪੀਲ ਕਰਦੇ ਆ ਕਿ ਆਓ ਤੇ ਪਰਾਲ ਆਲ ਮਿਲ ਕੇ ਬੈਠੀ ਜੀ ਜੇ ਉਹਨਾਂ ਦਾ ਨਾਮ ਦੀ ਗੱਲ ਕੀਤੀ ਹੈ ਕਹਿੰਦੇ ਅਕਾਲੀ ਦਲ ਦਾ ਜਿਹੜਾ ਨਾਮ ਹੈ ਉਹ ਜ਼ਬਰਦਸਤ ਰਿਹਾ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਤੇ ਕੀਤੀ ਜਾਵੇ ਮੈਂ ਫਿਰ ਕਹਿ ਦਿੰਦਾ ਕਿ ਇੱਕ ਵਾਰੀ ਛੱਡ ਕੇ 100 ਵਾਰੀ ਕਰ ਲੈਣ ਜੀ ਚੋਣ ਕਮਿਸ਼ਨ ਦੇ ਉਸ ਆਪਣੀ ਅਕਾਲੀ ਦਲ ਵੀ ਕਹਿ ਰਿਹਾ ਉਹਨਾਂ ਨੇ ਜੀਵਾ ਸਾਹਿਬ ਨੇ ਕਿਹਾ ਕਿ ਸਾਡਾ ਨਾਮ ਦੀ ਕੋਸ਼ਿਸ਼ ਕਰ ਰਹੇ ਸੀ ਤੁਹਾਡੇ ਖਿਲਾਫ ਹਾਈ ਕੋਰਟ ਦੇ ਚੋਣ ਨਿਸ਼ਾਨ ਦੀ ਵੀ 100 ਵਾਰੀ ਕਰ ਲੈਣ 100 ਵਾਰੀ ਕਰ ਲੈਣ ਉਹਦੇ ਲਈ ਅਸੀਂ ਲੀਗਲ ਕਮੇਟੀ ਦਾ ਗਠਨ ਕਰਤਾ ਜੀ ਤੇ ਇਕਾ ਦੀ ਮਲਪਰੀ ਵਾਲੀ ਹੁਣੀ ਗਾਇਬ ਨੇ ਨਜ਼ਰ ਨਹੀਂ ਆ ਰਹੇ ਕਿੰਨੇ ਅੱਲਾ ਕੀ ਕਿਤੇ ਉਹਨਾਂ ਦਾ ਹੀ ਬਣਾਇਆ ਜੀ ਇਹ ਤੇ ਉਹ ਕੋਈ ਜ਼ਰੂਰੀ ਉਹਨਾਂ ਦੇ ਪਰਸਨਲ ਪੋਰਟ ਹੈ ਉਸਨੇ ਉਹਨਾਂ ਨੇ ਉਹਨਾਂ ਥੋੜੀ ਦੇਰ ਪਹਿਲਾਂ ਅਪੀਲ ਵੀ ਕੀਤੀ ਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਗਏ ਉਹ ਕਹਿੰਦੇ ਕਿ ਮੈਂ ਅਜੇ ਵੀ ਅਪੀਲ ਕਰਦਾ ਸਾਰੀਆਂ ਪੰਥਕ ਤੇ ਰਾਨੂ ਤੇ ਸਾਰੇ ਜਿਹੜੇ ਵੱਖੋ ਵੱਖਰੇ ਚੱਲ ਰਹੇ ਆ ਧੜੇ ਉਹ ਇੱਕ ਮੰਚ ਤੇ ਇਕੱਠੇ ਹੋਵੋ ਕਹਿੰਦੇ ਕਿਸੇ ਨਾ ਸਾਡਾ ਨਿੱਜੀ ਕੋਈ ਉਹੀ ਅਪੀਲ ਮੈਂ ਕੀਤੀ ਹੈ ਜਿਹੜੀ ਉਹਨਾਂ ਨੇ ਕੀਤੀ ਉਹੀ ਮੈਂ ਕੀਤੀ ਉਹੀ ਸਾਡੇ ਹਰ ਲੀਡਰ ਕਰ ਰਹੇ ਨੇ ਜਮਨਪੀ ਵਾਲੇ ਦਾ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਜਿਹੜੇ ਨਿੱਜੀ ਨੇ ਜਿੱਦਾਂ ਮੈਂ ਪਹੁੰਚਿਆ ਤਾਂ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਨਹੀਂ ਇਸ ਮੀਟਿੰਗ ਬਾਰੇ ਪਤਾ ਪਰ ਤੁਸੀਂ ਬਰਾਤ ਸਾਹਿਬ ਇੱਕ ਮਿੰਟ ਦੀ ਇੱਕ ਮਿੰਟ ਇਸ ਚੀਜ਼ ਦਾ ਮੈਂ ਗਵਾ ਮੈਂ ਸਦਾ ਮਨਪੀਰ ਸਿੰਘ ਵਾਲੇ ਨੂੰ ਸ਼ਾਮ ਨੂੰ ਅਸੀਂ ਕੱਲ ਘੰਟਾ ਡੇਢ ਘੰਟਾ ਇਕੱਠੇ ਬੈਠੇ ਰਹੇ ਆ ਉਹਨਾਂ ਦਾ ਕਿ ਬਹੁਤ ਹੀ ਜ਼ਰੂਰੀ ਨਜੀਬ ਪ੍ਰੋਗਰਾਮ ਸੀ ਔਰ ਉਹ ਮੈਨੂੰ ਕਹਿ ਕੇ ਗਿਆ ਉਹਨਾਂ ਨੇ ਇਹ ਵੀ ਮੈਨੂੰ ਕਿਹਾ ਕਿ ਮੀਟਿੰਗ 'ਚ ਮੇਰੀ ਮਾਫੀ ਮੰਗਿਓ ਔਰ ਮੈਂ ਅੱਜ ਨਹੀਂ ਆ ਸਕਦਾ ਮੈਂ ਉਹਨਾਂ ਨੇ ਗਿਆਨੀ ਜੀ ਨਾਲ ਸੰਪਰਕ ਵੀ ਕੀਤਾ ਸਾਰਿਆਂ ਦੇ ਇਹ ਗੱਲਾਂ ਨੂੰ ਐਵੇਂ ਆਪਾਂ ਨਾ ਇਹਨੂੰ ਇੱਕ ਮੀਡੀਆ ਉਹ ਚੀਜ਼ ਨੂੰ ਬਣਾਈਏ ਸੋ ਡਾਟਾ ਵੱਡਾ ਰੋਲ ਉਹਨਾਂ ਨੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਕਮੇਟੀ 'ਚ ਨਵਾਇਆ ਸਾਰੀ ਸੰਗਤ ਨੇ ਨਵਾਇਆ ਸੋ ਇਸ ਕਰਕੇ ਇਹ ਕੋਈ ਗੱਲੀ ਨੇ ਹਰ ਮੀਟਿੰਗ ਚ ਸ਼ਾਮਲ ਹੋਣਗੇ ਹਰ ਚੀਜ਼ ਦਾ ਹਿੱਸਾ ਹੋਣਗੇ ਜਿਹੜੇ ਪਕੌੜੇ ਦਾ ਤੁਸੀਂ ਗੱਲ ਕਰ ਰਹੇ ਹੋ ਕੁਝ ਆਗੂ ਤੁਹਾਡੇ ਸੰਪਰਕ ਚ ਹੈਗੇ ਆ ਬਿਲਕੁਲ ਜੀ ਬਿਲਕੁਲ ਬਹੁਤ ਸਾਰੇ ਹੈਗੇ ਆ ਮੈਂ ਨਾਂ ਨਹੀਂ ਦੱਸੂਗਾ ਵੱਡੇ ਵੱਡੇ ਆ ਜੀ 20 ਗੱਸਤ ਤੁਹਾਡੇ ਕੋਲ ਆ ਬਸ ਜਦੋਂ ਸਾਡਾ ਬਣਿਆ ਮਾਹੌਲ ਜਿਸੀਂ ਲਿਆਵਾਂਗੇ ਜ ਸਾਡੇ ਹੀ ਨੇ ਕੋਈ ਦਿੱਕਤ ਵਾਲੀ ਗੱਲ ਨਹੀਂ ਤੁਸੀਂ ਕਰ ਦਿਓ ਵੀਰ ਜੀ ਬੱਬਾ ਜੀ ਦੇ ਵਿੱਚ ਉਹਨਾਂ ਦੀ ਦੂਸਰੇ ਪਾਸੇ ਵੱਡੀ ਮੁਕਾਬਲਤ ਕਰਨ ਦੀ ਤਿਆਰੀ ਚੋਂ ਕਿੰਨਾਂ ਦੀ ਦੂਸਰੇ ਪਾਰਟਨਰਾਂ ਵਿੱਚ ਬਾਕ ਬੋਲ ਸਕਦੀ ਹੈ ਜਿਹੜੇ ਤੁਹਾਡੇ ਨਾਲ ਸੰਪਰਕ ਆ ਉਹ ਸਮਾਂ ਦੱਸੂਗਾ ਤੁਹਾਨੂੰ ਜੇ ਤੁਸੀਂ ਸਾਡੇ ਨਾਲ ਆਗੇ ਉਹ ਫਿਰ ਤੁਸੀਂ ਜੋ ਮਰਜ਼ੀ ਸਮਝ ਲਿਓ ਪਰ ਸੰਪਰਕ ਚ ਆ ਗਏ ਨੇ ਵੱਡੇ ਵੱਡੇ ਨੇ ਜੀ 20 ਅਗਸਤ 20 ਅਗਸਤ 17 ਅਗਸਤ ਲਿਖੇ 20 ਬਾਬਦ ਸਾਹਿਬ ਕਰਦੇ ਆ ਆਪਰੇ ਹਾਂ ਜੀ ਪ੍ਰਧਾਨ ਜੀ ਕਹਿੰਦੇ ਜੀ ਪੀਸੀ ਦੇ ਪ੍ਰਧਾਨ ਪੁੱਛ ਰਹੇ ਨੇ ਕਿ ਤੁਸੀਂ ਕਹੇ ਸੀ ਕਿ ਤਿੰਨੇ ਸਟੈਟ ਅਸੀਂ ਲੈ ਲੈਣੇ ਲੋਕ ਕਹਿੰਦੇ ਕਿ ਗਿਆਨੀ ਜੀ ਦੇ ਪਿੱਛੇ ਕੋਈ ਤਾਕਤ ਬੋਲ ਰਹੀ ਆ ਜਿਹੜੇ ਕਬਜ਼ਾ ਕਰਨ ਦੀ ਹਾਂ ਤਾਕਤ ਹੈਗੀ ਜੀ ਅਕਾਲ ਪੁਰਖ ਦੀ ਹਾਂ ਜੀ ਔਰ ਪੰਥ ਦੀ ਤਾਕਤ ਹੈ 21 ਅਗਸਤ ਨੂੰ ਇੱਕ ਲੰਗੋਵਾਲ ਦੇ ਵਿੱਚ ਜਿਹੜੇ ਸੰਤ ਹਰਚੰਦ ਸਿੰਘ ਜੀ ਲੰਗੋਵਾਲ ਜੀ ਦੀ ਯਾਦ ਦੇ ਵਿੱਚ ਸਮਾਗਮ ਹੋ ਰਹੇ ਨੇ ਅਸੀਂ ਸਾਰੇ ਪੰਜਾਬੀਆਂ ਨੂੰ ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਦੀ ਜਿਹੜੀ ਉਹ ਕਿਰਪਾਲਤਾ ਕੀਤੀ ਜਾਵੇ ਪਰ ਉੱਥੇ ਕੀ ਹੋਣਗੇ ਦੋ ਸਟੇਜਾਂ ਦੇਖਣ ਨੂੰ ਮਿਲਣਗੇ ਇੱਕ ਪਾਸੇ ਦੂਜੇ ਅਕਾਲੀ ਦਰ ਦੇ ਕਿਉਂ ਤੁਸੀਂ ਉੱਥੇ ਤਾਂ ਤਿੰਨ ਚਾਰ ਲੱਗਦੀਆਂ ਹੋਣਗੀਆਂ ਪਰ ਅਸਲੀ ਇਹ ਹੋਏਗੀ ਜੀ ਤੁਸੀਂ ਵੱਖਰੀ ਕਰੋਗੇ ਮਤਲਬ ਉੱਥੇ ਕਾਨਫਰੰਸ ਅਸਲੀ ਹੋਏਗੀ ਉਹ ਵੱਖਰੀ ਕਰਾਂਗੇ ਇਹਨੇ ਜੇ ਇੱਕ ਹੋਰ ਦੱਸ ਦਿਆਂ ਜਿਹੜਾ ਆਪਣਾ ਤੁਸੀਂ ਸਰੇ ਟਾਈਮ ਹਵਾਲਾ ਦਿਨੇ ਹੋ ਕਿ 2 ਦਸੰਬਰ ਨੂੰ ਜਿਹੜਾ ਫੈਸਲਾ ਕਾਲਕਸੈਪ ਦੇ ਵਿੱਚੋਂ ਦਿੱਤਾ ਗਿਆ ਸੀ ਉਹਦੇ ਦੀ ਇਹ ਕਮੇਟੀ ਬਣੀ ਹੈ ਜਦੋਂ ਅਕਾਲੀ ਦਲ ਨੂੰ ਉਹਦੇ ਵੀ ਨਹੀਂ ਪ੍ਰਧਾਨਗੀ ਦੀ ਚੋਣ ਹੋਈ ਸੀ ਤੇ ਤੁਹਾਨੂੰ ਪ੍ਰਧਾਨਤ ਕਰਿਆ ਗਿਆ ਜਦੋਂ ਅਕਾਲੀ ਦਲ ਨੂੰ ਸਵਾਲ ਪੁੱਛਦੇ ਆ ਉਹ ਵੀ ਕੋਸ ਜਵਾਬ ਉਧਰੋਂ ਨਹੀਂ ਆਉਂਦਾ ਤੇ ਜੇਕਰ ਆਪਾਂ ਸੰਵਧਾਨਿਕ ਤੌਰ ਤੇ ਦੇਖੀਏ ਤਾਂ ਕੇਸ ਐਂਗਲ ਤੋਂ ਦੇਖਾਂਗੇ ਇੱਕ ਅਕਾਲਕਸੈਪ ਤੋਂ ਫੈਸਲਾ ਦਿੱਤਾ ਗਿਆ ਤੇ ਸੰਵਧਾਨਿਕ ਤੌਰ ਤੇ ਜਿਸ ਸੀ ਐਜੇ ਰਾਜਨੀਤੀ ਐਜੇ ਪਾਰਟੀ ਬਣ ਕੇ ਤਤਾ ਦੇ ਵਿੱਚ ਆਉਂਦੇ ਕੋਈ ਸਮਾ ਕੋਈ ਸਮਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਟਿਕਟਾਂ ਜਿਹੜੀਆਂ ਨੇ ਉਹ ਅਕਾਲ ਤਖਤ ਦੇ ਜਹੇਦਾਰ ਤੱਕ ਨੇ ਵੰਡੀਆਂ ਹੋਈਆਂ ਨੇ ਇਤਿਹਾਸ ਦੇ ਵਿੱਚ ਪੜ ਕੇ ਦੇਖਿਓ ਜੀ ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਵੀ ਕਿਸੇ ਤਰ੍ਹਾਂ ਦਾ ਦੋਨੋਂ ਤਰ੍ਹਾਂ ਦੇ ਵਿੱਚ ਕੋਈ ਵੱਡਾ ਵਿਵਾਦ ਨਹੀਂ ਨਹੀਂ ਅਸੀਂ ਕਿਸੇ ਟਕਰਾਅ ਚ ਨਹੀਂ ਪੈਂਦੇ ਜੀ ਅਸੀਂ ਕਿਸੇ ਵਿਵਾਦ ਚ ਨਹੀਂ ਪੈਂਦੇ ਉਹ ਜੋ ਬੋਲੀ ਜਾਂਦੇ ਐ ਕੂੜ ਪ੍ਰਚਾਰ ਸੱਚ ਝੂਠ ਅਸੀਂ ਉਹਦਾ ਕੋਈ ਜਵਾਬ ਦੇਣ ਲਈ ਜਿਹੜਾ پابੰਦ ਨਹੀਂ ਆ ਅਸੀਂ ਆਪਣਾ ਕੰਮ ਕਰਨਾ ਹੈ ਅਸੀਂ ਪੰਜਾਬ ਤੇ ਪੰਥ ਦੇ ਭਲੇ ਲਈ ਕੰਮ ਕਰਨਾ ਕਰਦੇ ਰਹਾਂਗੇ ਉਹ ਸਮਾਂ ਦੱਸੋਗਾ ਜੀ ਉਹ ਸਮਾਂ ਦੱਸੋਗਾ ਉਹ ਵਕਤ ਦੇ ਘਰਬ ਦੇ ਵਿੱਚ ਹੈ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਵੇ ਤੇ ਕਹਿੰਦੇ ਜੀ ਤੁਸੀਂ ਕਿਹਾ ਕਿ ਹਰ ਜਰਸੀ ਲੰਬੋ ਵਾਲੀ ਬਬਸੀ ਉਹਨਾਂ ਨੇ ਤੁਸੀਂ ਤੁਸੀਂ ਉਹਦੀ ਜਿਹੜੀ ਲਗੇਸੀ ਆ ਜਿਹੜੀ ਉਹਦੀ ਪੋਲਿਟਿਕਸ ਉਹਦੇ ਬਾਰੇ ਅਲੱਗ-ਅਲੱਗ ਰਾਵਾਂ ਨੇ ਪੰਥ ਦੇ ਵਿੱਚ ਇੱਕ ਤੇ ਉਹਨੂੰ ਸ਼ਹੀਦ ਮੰਨਦੇ ਹਾਂ ਤੁਹਾਡਾ ਇੱਕ ਸਟੈਂਡ ਕੀ ਆ ਉਹਦੇ ਬਾਰੇ ਨਾ ਤੁਸੀਂ ਬਹੁਤ ਸਟੱਡੀ ਕਰਿਓ ਉਹ ਜਿਹੜਾ ਡਾਕੂਮੈਂਟਸ ਹੈ ਨਾ ਉਹਦੀ ਬਹੁਤ ਜਿਆਦਾ ਤੁਸੀਂ ਜਦੋਂ ਸਟੱਡੀ ਕਰੋਗੇ ਤੁਹਾਨੂੰ ਫਿਰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਕੀ ਅਸਲੀਅਤ ਹੈ